ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਉਦਯੋਗਪਤੀਆਂ ਦੇ ਲਈ ਨਵੀਆਂ ਪਹਿਲਕਦਮੀਆਂ ਕਰ ਰਹੀ ਹੈ। ਪੰਜਾਬ ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀ ਵੱਲ ਵਧ ਰਿਹਾ ਹੈ, ਜਿਸ ਕਰਕੇ ਪੰਜਾਬ 'ਚ ਨਿਵੇਸ਼ਕ ਦਿਲ ਖੋਲ ਕੇ ਨਿਵੇਸ਼ ਕਰ ਰਹੇ ਨੇ ਤੇ ਆਪਣੇ ਕਾਰੋਬਾਰ ਸਥਾਪਿਤ ਕਰ ਰਹੇ ਹਨ। ਪੰਜਾਬ ਸਰਕਾਰ ਦੇ ਇਨਵੈਸਟ ਪੰਜਾਬ ਅਧੀਨ ਜਿੱਥੇ ਨਿਵੇਸ਼ਕ ਸੂਬੇ 'ਚ ਵਾਪਸ ਆਏ ਨੇ, ਉੱਥੇ ਹੀ ਹੁਣ ਤੱਕ ਲਗਭਗ ਇੱਕ ਲੱਖ ਚੌਦਾਂ ਹਜ਼ਾਰ ਕਰੋੜ ਰੁਪਏ ਦੇ ਨਿਵੇਸ਼ ਨਾਲ ਚਾਰ ਲੱਖ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੈ। ਸੂਬਾ ਸਰਕਾਰ ਵੱਲੋਂ ਵਨ ਟਾਈਮ ਸੈਟਲਮੈਂਟ ਸਕੀਮ ਨਾਲ ਬਿਆਲੀ ਸਾਲ ਪੁਰਾਣੇ ਮੁੱਦਿਆਂ ਨੂੰ ਵੀ ਹੱਲ ਕੀਤਾ ਗਿਆ ਹੈ, ਜਿਸ ਨਾਲ ਪਲਾਟ ਧਾਰਕਾਂ ਨੂੰ ਬਹੁਤ ਫਾਇਦਾ ਹੋਇਆ ਹੈ।
ਗ੍ਰੀਨ ਸਟੈਂਪ ਪੇਪਰ ਜਾਂ colour coding of stamp paper, ਇਹ ਪਹਿਲੀ ਵਾਰ ਹੋਈ ਹੈ ਇਨਵੈਸਟ ਪੰਜਾਬ 'ਚ, ਤੁਸੀਂ ਜਾਣਦੇ ਹੋ ਇਸ ਗੱਲ ਬਾਰੇ। ਫਿਰ ਸਿੰਗਲ ਵਿੰਡੋ ਤੱਕ ਹਰੇਕ ਕਹਿੰਦਾ ਸਿੰਗਲ ਵਿੰਡੋ, ਪਰ ਵਿੰਡੋ 'ਚੋਂ ਬਹੁਤ ਵਿੰਡੋ ਨਿਕਲਦੀ। ਸਿੰਗਲ ਵਿੰਡੋ ਦੀ ਬਜਾਏ ਸਿੰਗਲ ਵਿੰਡੋ ਸਿੰਗਲ ਪੈਨ ਕਰਾ, ਵੀ ਪੈਨ ਵੀ ਉਹੀ ਚੱਲੇ, ਬਸ ਸਾਰੀਆਂ ਪਰਮਿਸ਼ਨਾਂ ਉੱਥੇ ਹੋਣ। ਸੋ ਇਹ ਤੁਹਾਡੇ ਤੋਂ ਅਸੀਂ ਆਈਡੀਆਜ਼ ਲੈਣੇ ਨੇ ਕਿ ਕਿਸ ਤਰ੍ਹਾਂ ਇਹ ਹੋ ਸਕਦਾ, ਕੀ ਹੋ ਸਕਦਾ। ਓਡੀਐਸ ਕਾਫੀ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਜ਼ਿਕਰ ਕੀਤਾ, ਓਡੀਐਸ ਵੀ ਦਿੱਤੇ, ਕਿਉਂਕਿ ਜੇ ਤੁਹਾਡੀਆਂ ਚਿਮਨੀਆਂ ਚੱਲਣਗੀਆਂ, ਤੁਹਾਡੀਆਂ ਮਸ਼ੀਨਾਂ ਚੱਲਣਗੀਆਂ, ਤਾਂ ਲੱਖਾਂ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਚੱਲੂਗੀ, ਲੱਖਾਂ ਬੱਚਿਆਂ ਦੀ ਪੜ੍ਹਾਈ ਚੱਲੂਗੀ।
ਜ਼ਿਲ੍ਹਾ ਫਿਰੋਜ਼ਪੁਰ ਵਿੱਚ ਹੜ੍ਹਾਂ ਨੇ ਆਮ ਲੋਕਾਂ ਦੇ ਜਿਹੜੇ ਘਰਾਂ ਨੂੰ ਕਾਫੀ ਨੁਕਸਾਨ ਪਹੁੰਚਾਇਆ। ਖਾਸ ਤੌਰ ਤੇ ਉਹ ਲੋਕ ਹੈ ਜਿਹੜੇ ਗਰੀਬ ਲੋਕ ਨੇ, ਉਹਨਾਂ ਦੇ ਘਰਾਂ ਵਿੱਚ ਕਾਫੀ ਨੁਕਸਾਨ ਜਿਹੜਾ ਉਹ ਦੇਖਣ ਨੂੰ ਮਿਲਿਆ। ਤੁਹਾਨੂੰ ਤਸਵੀਰਾਂ ਅਸੀਂ ਵਿਖਾ ਰਿਹਾ ਕਿ ਹੁਣ ਪਾਣੀ ਜ਼ਰੂਰ ਘਟਿਆ, ਲੇਕਿਨ ਲੋਕਾਂ ਦੇ ਮਕਾਨ ਜਿਹੜੇ ਆ ਉਹ ਕਾਫੀ ਜਿਹੜੇ ਆ ਖਰਾਬ ਹੋ ਚੁੱਕੇ ਆ। ਕਈਆਂ ਦੀ ਛੱਤਾਂ ਡਿੱਗ ਪਈਆਂ ਤੇ ਕਈ ਉਂਝ ਹੀ ਜਿਹੜੇ ਆ ਵੀ ਦਰਾਰਾਂ ਜਿਹੜੀਆਂ ਵਿੱਚ ਪੈਂਦੀਆਂ ਹੋਈਆਂ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਕਿਉਂਕਿ ਇਹਨਾਂ ਹਾਲਾਤਾਂ ਦੇ ਵਿੱਚ ਜਦੋਂ ਪਾਣੀ ਘਟਦਾ, ਲੋਕ ਆਪਣੇ ਘਰਾਂ ਦੇ ਅੰਦਰ ਜਾਂਦੇ ਆ ਤਾਂ ਉਸ ਤੋਂ ਬਾਅਦ ਪਤਾ ਚੱਲਦਾ ਵੀ ਮਕਾਨ ਦੇ ਕੀ ਹਾਲਾਤ ਨੇ। ਕੱਚੇ ਮਕਾਨ ਆ ਉਹ ਕਾਫੀ ਜਿਹੜੇ ਢਹਿ ਢੇਰੀ ਹੋ ਗਏ ਆ, ਪੱਕੇ ਮਕਾਨਾਂ ਦੀਆਂ ਛੱਤਾਂ ਡਿੱਗ ਪਈਆਂ ਜਾਂ ਉਹਨਾਂ 'ਚ ਦਰਾਰਾਂ ਜਿਹੜੀਆਂ ਉਹ ਸਾਫ਼ ਤੌਰ ਤੇ ਦੇਖਣ ਨੂੰ ਮਿਲਦੀਆਂ, ਜਿਸ ਕਰਕੇ ਲੋਕਾਂ ਨੂੰ ਕਾਫੀ ਵੱਡੀਆਂ ਮੁਸ਼ਕਲਾਂ ਉਹ ਆ ਰਹੀਆਂ ਨੇ। ਪ੍ਰਸ਼ਾਸਨ ਵੱਲੋਂ ਮਤਲਬ ਹੁਣ ਜਿਹੜਾ ਇਹਨਾਂ ਲੋਕਾਂ ਦੀ ਸਾਰ ਲੈਣ ਦੀਆਂ ਜਿਹੜੀਆਂ ਨੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਤਾਂ ਜੋ ਆਕਲਨ ਕਰਕੇ ਇਹਨਾਂ ਦਾ ਜਿਹੜਾ ਵੀ ਇਹਨਾਂ ਨੂੰ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਜਿਹੜੀ ਆ ਕੀਤੀ ਜਾ ਸਕੇ। ਐਸਐਸਪੀ ਫਿਰੋਜ਼ਪੁਰ ਵੱਲੋਂ ਵੀ ਜਿਹੜਾ ਵੀ ਉਹ ਚੱਕਰ ਮਾਰੇ ਗਏ ਨੇ ਤੇ ਉਹਨਾਂ ਨੇ ਦੱਸਿਆ ਵੀ ਜਿੰਨੇ ਵੀ ਜਿਹੜੇ ਮਕਾਨ ਖਰਾਬ ਹੋਏ ਨੇ, ਜਿਹੜੇ ਕੁਝ ਜਿਹੜੇ ਇੱਕ ਸ਼ਖਸ ਦੇ, ਉਹਨਾਂ ਦੀ ਜਿਹੜੀ ਆ ਸਮਾਜ ਸੇਵੀ ਸੰਸਥਾਵਾਂ ਨਾਲ ਮਿਲ ਕੇ ਉਹਨਾਂ ਦੀ ਜਿਹੜੀ ਆ ਪੂਰੀ ਹੈਲਪ ਜਿਹੜੀ ਆ ਉਹ ਕਰਵਾਈ ਜਾਏਗੀ। ਤਸਵੀਰਾਂ ਅਸੀਂ ਤੁਹਾਨੂੰ ਇੱਕ ਵਾਰ ਫਿਰ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਜਿਹੜੇ ਲੋਕਾਂ ਦੇ ਮਕਾਨ ਆ ਉਹ ਢਹਿ ਢੇਰੀ ਜਿਹੜੇ ਆ ਉਹ ਹੋਏ ਨੇ ਤੇ ਕਾਫੀ ਨੁਕਸਾਨ ਜਿਹੜਾ ਮਕਾਨਾਂ ਨੂੰ ਜਿਹੜਾ ਹੋਇਆ, ਕਿਉਂਕਿ ਬਾਹਰ ਜਿਹੜੀ ਆ ਉਹ ਕਾਫੀ ਜਿਹੜੀ ਆ ਵੀ ਕਹਿ ਸਕਦੇ ਆ ਵੀ ਨੁਕਸਾਨ ਲੋਕਾਂ ਨੂੰ ਪਹੁੰਚਾਉਂਦੀ ਹੋਈ ਦਿਖਾਈ ਦਿੱਤੀ ਆ। ਕਾਫੀ ਕਹਿਰ ਉਹਨੇ ਜਿਹੜਾ ਮਚਾਇਆ, ਜਿਸ ਕਰਕੇ ਵੀ ਕਾਫੀ ਫਸਲਾਂ ਤਾਂ ਖਰਾਬ ਹੋਈਆਂ, ਲੋਕਾਂ ਦੇ ਮਕਾਨਾਂ ਨੂੰ ਵੀ ਕਾਫੀ ਜਿਹੜੀ ਆ ਉਹ ਨੁਕਸਾਨ ਜਿਹੜਾ ਹੁੰਦਾ ਹੋਇਆ ਦਿਖਾਈ ਦੇ ਰਿਹਾ। ਭੈਣ ਜੀ, ਜਿਹੜੀ ਆ ਮਕਾਨ ਹੈਗਾ, ਕੀ ਹਾਲਾਤ ਹੁਣ? ਪਾਣੀ ਤਾਂ ਘਟਿਆ?
ਹਾਂਜੀ, ਪਾਣੀ ਘਟਿਆ ਥੋੜਾ ਜਿਹਾ।
ਹੂੰ
ਪਾਣੀ ਤਾਂ ਘਟਿਆ ਪਰ ਮਕਾਨ ਸਾਰੇ ਫਟ ਗਏ, ਰਹਿਣ ਵਾਲਾ ਜਗ੍ਹਾ ਨਹੀਂ ਰਹਿ ਗਿਆ। ਹਾਂਜੀ, ਤੇ ਗਰੀਬ ਸਾਂ, ਦਿਹਾੜੀ ਦਾ ਆਪਾਂ ਕਰਦੇ ਹਾਂ, ਹੁਣ ਕਿੱਥੋਂ ਬਣਾਉਣਾ? ਬਹੁਤ ਮੁਸ਼ਕਲ ਹੋ ਗਿਆ। ਬੱਚਿਆਂ ਨੇ ਮਸੇ ਦਿਹਾੜੀ ਕਰ ਕਰ ਬਣਾਇਆ ਸੀ ਸਤਾਈਆਂ ਸਾਲਾਂ ਬਾਅਦ, ਹੁਣ ਬਹੁਤ ਔਖਾ ਹੋ ਗਿਆ ਸਾਨੂੰ।
ਭੈਣ ਜੀ, ਇਸ ਹਾਲਾਤਾਂ ਦੇ ਵਿੱਚ ਜੇ ਮਤਲਬ ਕਿ ਹੁਣ ਜੇ ਮਕਾਨ ਦੇ ਤੁਸੀਂ ਖਰਾਬ ਹੋਇਆ, ਕਿੰਨਾ ਕਿੰਨਾ ਨੁਕਸਾਨ ਹੋਇਆ ਤੇ ਕਿਵੇਂ ਹੋਇਆ?
ਨੁਕਸਾਨ ਦਾ ਤਾਂ ਵੀਰੇ ਹੁਣ ਵੇਖੋ, ਤੁਹਾਨੂੰ ਵੀ ਪਤਾ ਹੀ ਲੱਗਦਾ ਪਿਆ ਕਿੰਨਾ ਕੁ ਨੁਕਸਾਨ ਹੋ ਗਿਆ। ਕੋਈ ਹੋ ਗਿਆ ਚਾਰ ਪੰਜ ਲੱਖ ਦਾ, ਇਹ ਤੋਂ ਘੱਟ ਤਾਂ ਨਹੀਂ ਹੈਗਾ। ਅੱਜ ਕੱਲ੍ਹ ਬਣਦਾ ਹੀ ਕੁਛ ਨਹੀਂ ਪੈਸੇ ਦਾ, ਵੱਧ ਤੋਂ ਵੱਧ ਵੀ ਨੁਕਸਾਨ ਤਾਂ ਦਸ ਲੱਖ ਦਾ ਤਾਂ ਹੈ ਹੀ ਹੈ। ਕਿੰਨੇ ਮਕਾਨ ਸੀ? ਤਿੰਨ ਮਕਾਨ ਸੀ, ਤਿੰਨੇ ਹੀ ਢਹਿ ਢੇਰੀ ਹੋ ਗਏ ਨੇ। ਅੱਗੋਂ ਬਰਾਂਡਾ ਉਹ ਵੀ ਢਹਿ ਗਿਆ। ਹਾਂਜੀ।
ਤਰੇੜਾਂ ਵੀ ਆਈਆਂ?
ਹਾਂ, ਤਰੇੜਾਂ ਵੀ ਆ ਗਈਆਂ, ਉਰਲਾ ਕਮਰਾ ਤਾਂ ਸਾਰਾ ਤਰੇੜਾਂ ਨਾਲ ਭਰ ਗਿਆ। ਹਾਂਜੀ, ਬਾਲੇ ਡਿੱਗਦੇ ਪਏ ਉੱਤੋਂ। ਹਾਂਜੀ।
ਤੇ ਹੁਣ ਜਿਹੜੀ ਆ ਮ- ਮਕਾਨ ਜਿਹੜਾ ਛੱਤ ਡਿੱਗੀ ਹੋਈ ਲੱਗਦੀ ਹੈ, ਇਹ ਕਿਵੇਂ ਪਾਣੀ ਦੇ ਨਾਲ ਹੋਇਆ ਜਾਂ ਵੈਸੇ?
ਹਾਂ, ਇਹ ਪਿਛਲੇ ਤੇਈ ਵਾਲੇ ਪਾਣੀ ਨਾਲ ਡਿੱਗੀ ਸੀ। ਹਾਂਜੀ, ਉਦੋਂ ਵੀ ਸਾਡੀ ਕਿਸੇ ਨੇ ਹੈਲਪ ਕੀਤੀ, ਕਿਸੇ ਬਾਂਹ ਨਹੀਂ ਫੜੀ, ਰੁਪਈਆ ਵੀ ਨਹੀਂ ਦਿੱਤਾ ਸਾਨੂੰ। ਆ ਮਾੜਾ ਮੋਟਾ ਜਿਹੜਾ ਰਾਸ਼ਨ ਰੂਸ਼ਨ ਦੇ ਜਾਂਦੇ ਆ ਦੂਜੇ ਭੈਣ ਭਰਾ, ਉਹ ਹੀ ਮਿਲਿਆ, ਹੋਰ ਸਾਨੂੰ ਕੁਛ ਨਹੀਂ ਕਿਸੇ ਵੀ ਦਿੱਤਾ। ਹਾਂਜੀ।
ਵੀ ਕਹਿ ਸਕਦੇ ਤੇ
ਤੇ ਅਸੀਂ ਤਾਂ ਇਹੋ ਇਹੋ ਹੀ ਚਾਹੁੰਦੇ ਆ ਸਾਡੀ ਗਰੀਬਾਂ ਦੀ ਮਦਦ ਕਰ ਦੇਣ, ਕਿਉਂ ਅਸੀਂ ਗਰੀਬ ਆ, ਬੱਚੇ ਸਾਡੇ ਦਿਹਾੜੀ ਦਾ ਆਪਾਂ ਕਰਦੇ, ਜ਼ਮੀਨ ਸਾਡੀ ਹੈ ਨੀ ਗੀ। ਠੇਕੇ ਲਈ ਸੀ ਦੋ ਕਿੱਲੇ, ਉਹ ਵੀ ਡੁੱਬ ਗਈ। ਹਾਂਜੀ।
ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਵੀ ਇਹਨਾਂ ਦਾ ਦੱਸਣਾ ਵੀ ਜਿਹੜੀ ਠੇਕੇ ਤੇ ਜ਼ਮੀਨ ਲਈ ਉਹ ਵੀ ਪਾਣੀ ਨਾਲ ਜੇ ਡੁੱਬ ਗਈ ਹੈ ਤੇ ਜੇ ਤੇਈ ਵਾਲਾ ਨੁਕਸਾਨ ਦੀ ਭਰਪਾਈ ਹਜੇ ਨਹੀਂ ਹੋ ਸਕੀ, ਕਿਉਂਕਿ ਉਹ ਜਿਹੜਾ ਮਕਾਨ ਜਿਹੜਾ ਢਹਿ ਢੇਰੀ ਹੋਇਆ ਸੀਗਾ ਉਹਦੀ ਵੀ ਜਿਹੜਾ ਵੀ ਹਜੇ ਤੱਕ ਉਹਨੂੰ ਸਹੀ ਨਹੀਂ ਕਰਾਇਆ ਗਿਆ, ਕਿਉਂਕਿ ਇਹ ਜੋ ਪਰਿਵਾਰ ਜਿਹੜਾ ਹੈਗਾ ਦਿਹਾੜੀ ਟੱਪਾ ਕਰਦਾ, ਜਿਸ ਕਰਕੇ ਵੱਡੀਆਂ ਮੁਸ਼ਕਲਾਂ ਇਹਨਾਂ ਨੂੰ ਜਿਹੜੀਆਂ ਆਉਂਦੀਆਂ। ਤੇ ਹੁਣ ਜਿਹੜਾ ਪਾਣੀ ਆਉਣ ਕਰਕੇ ਹੋਰ ਵੱਡਾ ਨੁਕਸਾਨ ਜਿਹੜਾ ਹੋ ਗਿਆ, ਜਿਹੜਾ ਮਕਾਨ ਹੈ ਉਹ ਕਾਫੀ ਨੁਕਸਾਨ ਹੋਇਆ, ਤਰੇੜੇ ਤਰੇੜਾਂ ਆ ਚੁੱਕੀਆਂ ਨੇ, ਰਹਿਣ ਜੋਗਾ ਨੇ ਇਹਨਾਂ ਦੇ ਮੁਤਾਬਿਕ ਦੱਸਣ ਦੇ ਮੁਤਾਬਿਕ ਵੀ ਨਹੀਂ ਰਿਹਾ। ਵੀ ਇਸ ਇਹਨਾਂ ਹਾਲਾਤਾਂ ਦੇ ਵਿੱਚ ਸਮਝ ਸਕਦੇ ਹਾਂ ਵੀ ਗਰੀਬ ਜਿਹੜਾ ਸ਼ਖਸ ਹੈ ਉਹ ਕਿੱਥੇ ਜਾਵੇ, ਕਿਉਂਕਿ ਇਹਨਾਂ ਹਾਲਾਤਾਂ ਦੇ ਵਿੱਚ ਆਪਣੇ ਆਪ ਦੇ ਨਾਲ ਜੂਝੇਗਾ ਜਾਂ ਆਪਣੇ ਮਕਾਨ ਬਣਾਏਗਾ ਜਾਂ ਕਿਸ ਤਰ੍ਹਾਂ ਆਪਣੀ ਰੋਟੀ ਪੂਰੀ ਕਰੇਗਾ, ਇਹ ਕਈ ਜਿਹੜੇ ਸਵਾਲ ਹੈ ਉਹ ਉੱਠਦੇ ਦਿਖਾਈ ਦੇ ਰਹੇ ਨੇ। ਭੈਣ ਜੀ, ਇਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਹੁਣ ਇੱਥੇ ਰਹਿ ਰਹੇ ਹੋ ਤੇ ਫਿਰ ਆਪਣਾ ਖਾਣ ਪੀਣ ਜਾਂ ਕਿਸ ਤਰ੍ਹਾਂ ਫਿਰ ਕਰਦੇ ਹੋ?
ਖਾਣ ਪੀਣ ਦਾ ਇੱਥੇ ਅੱਗੇ ਲੰਗਰ ਲੰਗਰ ਦੇ ਜਾਂਦੇ ਸੀ, ਹੁਣ ਤਾਂ ਸਾਨੂੰ ਪਾਸੇ ਰਿਸ਼ਤੇਦਾਰ ਹੀ ਰੋਟੀ ਪਹੁੰਚਾਉਂਦੇ ਨੇ। ਹਾਂਜੀ, ਹੋਰ ਤਾਂ ਸਾਡਾ ਇੱਥੇ ਕੋਈ ਹੈ ਨਹੀਂ। ਹਾਂਜੀ।
ਕਿੰਨੀ ਕੁ ਸਮਝਦੇ ਪਾਣੀ ਦੇ ਨਾਲ ਜਿਹੜੇ ਮਕਾਨ ਹੈ ਵੀ ਇਹ ਇਲਾਕੇ ਜਿਹੜੇ ਖਰਾਬ ਹੋ ਚੁੱਕੇ ਹੈ?
ਬਹੁਤ ਜ਼ਿਆਦਾ ਮਕਾਨ ਤਾਂ ਖਰਾਬ ਹੋ ਗਏ, ਹੁਣ ਤਾਂ ਫਟ ਹੀ ਗਏ ਨੇ ਜਦੋਂ ਰਹਿਣ ਵਾਲੇ ਰਹਿ ਹੀ ਨਹੀਂ ਗਏ। ਹਾਂਜੀ, ਤੇ ਅਸੀਂ ਤਾਂ ਸਾਡੀ ਤਾਂ ਮਿਹਨਤ ਹੀ ਹੈ, ਚੱਲ ਸਰਕਾਰਾਂ ਕੁਛ ਨਾ ਕੁਛ ਮਦਦ ਕਰ ਦੇਣ। ਗੁੜੀਆ ਜਵਾਨ ਵਿਆਹੁਣ ਵਾਲੀ ਤੇ ਇਹਨਾਂ ਨੂੰ ਬਣਾਵਾਂਗੇ ਕਿ ਧੀ ਨੂੰ ਵਿਆਹਾਂਗੇ? ਕਿੰਨਾ ਔਖਾ ਦਿਹਾੜੀਆਂ ਕਰ ਕਰਕੇ।
ਘਰ ਦੀ ਮਜਬੂਰੀ ਉਹ ਪਰਿਵਾਰ ਹੀ ਸਮਝ ਸਕਦਾ ਜਿਨ੍ਹਾਂ ਹਾਲਾਤਾਂ ਦੇ ਵਿੱਚ ਉਹ ਰਹਿ ਰਿਹਾ, ਕਿਉਂਕਿ ਉਹਨਾਂ ਨੇ ਕਹਿਣਾ ਵੀ ਬੱਚੇ ਜਿਹੜੀ ਆ ਧੀ ਜਵਾਨ ਹੋ ਚੁੱਕੀ ਆ, ਉਹਦਾ ਵਿਆਹ ਕਰੀਏ ਤੇ ਜਾਂ ਮਕਾਨ ਜਿਹੜੇ ਆ ਉਹ ਦੁਬਾਰਾ ਬਣਾਈਏ, ਕਿਉਂਕਿ ਇਹਨਾਂ ਕੋਲ ਉਹਨਾਂ ਜਿਹੜੀ ਆ ਗੁੰਜਾਇਸ਼ ਨਹੀਂ ਹੁੰਦੀ ਵੀ ਜਿਹੜੇ ਆਪਣੇ ਮਕਾਨਾਂ ਨੂੰ ਪੂਰੀ ਤਰ੍ਹਾਂ ਦੁਬਾਰਾ ਉਹ ਬਣਾ ਸਕਣ, ਕਿਉਂਕਿ ਤੇਈ ਵਾਲੇ ਪਾਣੀ ਨੇ ਵੀ ਜਿੱਥੇ ਇਹਨਾਂ ਦਾ ਵੱਡਾ ਨੁਕਸਾਨ ਕੀਤਾ ਸੀਗਾ, ਉੱਥੇ ਹੋਣ ਵਾਲੇ ਪਾਣੀ ਨੇ ਵੀ ਜਿਹੜਾ ਉਹ ਵੱਡਾ ਨੁਕਸਾਨ ਜਿਹੜਾ ਕਰ ਦਿੱਤਾ। ਘਰ ਨੂੰ ਕਾਫੀ ਜਿਹੜਾ ਨੁਕਸਾਨ ਹੈ ਉਹ ਪਹੁੰਚਿਆ ਹੋਇਆ ਦਿਖਾਈ ਦੇ ਰਿਹਾ ਤੇ ਲੋਕਾਂ ਨੇ ਵੱਲੋਂ ਜਿਹੜੀ ਆ ਕੁਝ ਖਾਣ ਪੀਣ ਦੀ ਜਾਂ ਸਮਾਜ ਸੇਵੀ ਸੰਸਥਾ ਵੱਲੋਂ ਮਦਦ ਜਿਹੜੀ ਆ ਉਹ ਜ਼ਰੂਰ ਇਹਨਾਂ ਦੀ ਕੀਤੀ ਗਈ ਹੈ, ਲੇਕਿਨ ਹੁਣ ਆਸਾਂ ਸਰਕਾਰ ਤੇ ਲੱਗੀਆਂ ਹੋਈਆਂ, ਪ੍ਰਸ਼ਾਸਨ ਤੇ ਟਿਕੀਆਂ ਹੋਈਆਂ ਕਿ ਉਹ ਇਹਨਾਂ ਦੀ ਹੈਲਪ ਕਰਨ ਤੇ ਇਹਨਾਂ ਨੂੰ ਕੁਝ ਜਿਹੜੇ ਪੈਸੇ ਦੇਣ ਤਾਂ ਜੋ ਇਹ ਆਪਣੇ ਮਕਾਨ ਨੂੰ ਠੀਕ ਕਰਵਾ ਸਕਣ, ਜਿਹੜੇ ਢਹਿ ਢੇਰੀ ਹੈ ਉਹਨੂੰ ਦੁਬਾਰਾ ਬਣਾ ਸਕਣ। ਹੁਣ ਸਾਰੀਆਂ ਆਸਾਂ ਜਿਹੜੀਆਂ ਪ੍ਰਸ਼ਾਸਨ ਤੇ ਸਰਕਾਰ ਤੇ ਲੱਗੀਆਂ ਹੋਈਆਂ। ਇਹਨਾਂ ਹਾਲਾਤਾਂ ਦੇ ਵਿੱਚ ਇਹਨਾਂ ਦੇ ਇਹਨਾਂ ਨੂੰ ਲੱਗਦਾ ਵੀ ਇਸ ਤਰ੍ਹਾਂ ਦੇ ਹਾਲਾਤਾਂ ਨਾਲ ਜੂਝਣਾ ਉਹ ਬਹੁਤ ਜਿਹੜਾ ਮੁਸ਼ਕਿਲ ਉਹ ਦਿਖਾਈ ਦੇ ਰਿਹਾ, ਕਿਉਂਕਿ ਕਿਸ ਤਰ੍ਹਾਂ ਮਕਾਨ ਇਹਨਾਂ ਦੇ ਟੁੱਟ ਚੁੱਕੇ ਆ ਤੇ ਜਿਹੜੀਆਂ ਦਰਾਰਾਂ ਉਹ ਪੂਰੀ ਤਰ੍ਹਾਂ ਆ ਚੁੱਕੀਆਂ ਨੇ। ਪਰਿਵਾਰ ਜਿਹੜਾ ਕਾਫੀ ਮੁਸ਼ਕਿਲ ਹਾਲਾਤਾਂ ਦੇ ਵਿੱਚ ਜਿਹੜਾ ਉਹ ਜੀ ਰਿਹਾ ਵੀ ਜੋ ਕਹਿ ਸਕਦੇ ਹਾਂ ਵੀ ਪਾਣੀ ਜ਼ਰੂਰ ਘਟਿਆ, ਲੇਕਿਨ ਲੋਕਾਂ ਦੀਆਂ ਮੁਸ਼ਕਲਾਂ ਹਜੇ ਨਹੀਂ ਘਟੀਆਂ, ਲੋਕਾਂ ਦੀ ਮੁਸ਼ਕਲਾਂ ਅੱਗੇ ਨਾਲੋਂ ਸਗੋਂ ਵੱਧਦੀਆਂ ਹੀ ਦਿਖਾਈ ਦੇ ਰਹੀਆਂ ਨੇ।
ਮੇਰਾ ਨਾਮ ਬਲਵੀਰ ਸਿੰਘ, ਸਾਬਕਾ ਸਰਪੰਚ ਪਿੰਡ ਗੱਟੀ ਰਾਜੋਕੇ ਜੀ।
ਹਾਂਜੀ ਪੁਲਿਸ ਅੱਜ ਐਸਐਸਪੀ ਸਾਹਿਬ ਵੀ ਆਏ ਨੇ ਜਾਇਜ਼ਾ ਲੈਣ ਲਈ, ਕੀ ਕਹਿਣਾ ਚਾਹੋਗੇ ਜਿਹੜਾ ਹੜ੍ਹ ਪ੍ਰਭਾਵਿਤ?
ਐਸਐਸਪੀ ਸਾਹਿਬ ਵੀ ਆਏ ਸੀ ਆ, ਸੱਜਣ ਵੀਰਾਂ ਨੇ ਫੋਨ ਕੀਤਾ ਸੀਗਾ, ਪਰ ਮੈਂ ਖੁਦ ਜਾ ਕੇ ਪਹਿਲਾਂ ਦੇਖਿਆ ਜੀ, ਇਹਨਾਂ ਦੇ ਬੁਰੇ ਹਾਲਾਤ ਸੀਗੇ, ਛੱਤਾਂ ਡਿੱਗਣ ਵਾਲੀਆਂ ਹੋਈਆਂ ਪਈਆਂ, ਮਕਾਨਾਂ 'ਚ ਦਰਾਰਾਂ ਪੈ ਗਈਆਂ ਜੀ ਇਹਨਾਂ ਦੇ ਤੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਜੀ। ਮੈਂ ਕੱਲ ਸਵੇਰ ਵੀ ਗਿਆ ਸੀ, ਅੱਜ ਫਿਰ ਗਿਆ, ਮੈਂ ਦੇਖਿਆ ਤੇ ਬਹੁਤ ਜ਼ਿਆਦਾ ਕੱਲ ਨਾਲੋਂ ਬਿਹਤਰ ਬੁਰਾ ਹਾਲ ਸੀਗਾ ਜੀ।
ਪਰਿਵਾਰ ਕਿਸ ਤਰ੍ਹਾਂ ਉੱਪਰ ਅਹ, ਬਹਿ ਕੇ ਆਪਣਾ ਗੁਜ਼ਾਰਾ ਕਰਦਾ ਰਿਹਾ ਸੀ ਜਦੋਂ ਪਾਣੀ
ਪਰਿਵਾਰ ਅ, ਛੱਤ ਦੇ ਉੱਪਰ ਇਹਨਾਂ ਟੈਂਟ ਲਾਇਆ ਜੀ ਤਰਪਾਲ ਦਾ, ਦੋ ਦੋ ਕੁ ਮੰਜੇ ਨਹੀਂ, ਬਾਕੀ ਮਾੜਾ ਮੋਟਾ ਸਮਾਨ ਰੱਖਿਆ ਜੀ, ਕੁਝ ਬਾਹਰ ਪਿਆ ਜੀ ਸਮਾਨ, ਜਿਹੜੇ ਬੈੱਡ ਬੁੱਡ ਸਾਰਾ ਕੁਝ ਖਰਾਬ ਹੋ ਚੁੱਕੇ ਨੇ ਜੀ।
ਹੈ, ਮਕਾਨ ਵੀ ਡਿੱਗਣ ਦੇ ਕਿਨਾਰੇ ਤੇ।
ਤੇ ਮਕਾਨ ਮਕਾਨ ਵੀ ਡਿੱਗਣ ਦੇ ਕਿਨਾਰੇ, ਜਿਹੜੀ ਕਣਕ ਕੁਣਕ ਸੀ ਉਹ ਵੀ ਸਾਰੀ ਖਰਾਬ ਹੋ ਗਈ ਜੀ, ਬੈੱਡ ਵੀ ਖਰਾਬ ਹੋ ਗਏ ਜੀ, ਫਰਨੀਚਰ ਵਗੈਰਾ, ਹੋਰ ਵੀ ਫਰਿੱਜ ਵਗੈਰਾ ਵੀ ਸਾਰਾ ਕੁਝ, ਅਲਮਾਰੀ ਵਗੈਰਾ ਸਭ ਨੁਕਸਾਨ ਹੋ ਚੁੱਕਿਆ ਜੀ ਇਹਨਾਂ ਦਾ।
ਹੁਣ ਅਫਸਰਾਂ ਵੱਲੋਂ ਕੀ ਵਿਸ਼ਵਾਸ ਦਿੱਤਾ ਗਿਆ?
ਅਫਸਰਾਂ ਵੱਲੋਂ ਇਹ ਵਿਸ਼ਵਾਸ ਦਵਾਇਆ ਕਿ ਵੀ ਜਿੰਨਾ ਵੀ ਇਹ ਛੱਤ ਜਿਹੜੀ ਡਿੱਗਣ ਵਾਲੀਆਂ, ਜਿੰਨਾ ਵੀ ਕੰਮ ਹੈ ਇਹ ਸਾਰਾ ਅਸੀਂ ਕਰਵਾ ਕੇ ਦਿਆਂਗੇ ਜੀ, ਮਕਾਨ ਬਣਾ ਕੇ ਦਿਆਂਗੇ ਤੇ ਜਿਹੜਾ ਵੀ ਨੁਕਸਾਨ ਫਰਨੀਚਰ ਵਗੈਰਾ ਜਾਂ ਘਰ ਦਾ ਲੀੜੇ ਕੱਪੜੇ ਦਾ ਕੋਈ ਨੁਕਸਾਨ ਨੁਕਸਾਨ ਹੋਇਆ, ਸਾਰਾ ਕੁਝ ਵੀ ਯਾਨੀ ਕਿ ਕਰਾ ਕੇ ਦੇਣਗੇ ਜੀ, ਮਦਦ ਕਰਨਗੇ ਜੀ।
ਦੋ ਤਿੰਨ ਪਰਿਵਾਰ ਇੱਥੇ ਇਕੱਠੇ ਰਹਿੰਦੇ ਆ ਤੇ ਇਹਨਾਂ ਦਾ ਰਸਤਾ ਵੀ ਕੱਟਿਆ ਗਿਆ ਸੀਗਾ ਬਾਕੀ ਪਿੰਡ ਨਾਲੋਂ, ਤੇ ਇੱਥੇ ਪੰਜ ਪੰਜ ਫੁੱਟ ਪਾਣੀ ਆ ਗਿਆ ਤੇ ਇਹਨਾਂ ਦੀਆਂ ਕੁਝ ਮਕਾਨ ਦੀਆਂ ਕੁਝ ਛੱਤਾਂ ਵੀ ਡੈਮੇਜ ਹੋ ਗਈਆਂ, ਜਿਹੜੀਆਂ ਟੁੱਟਣ ਵਾਲੀਆਂ ਹੀ ਆ, ਡਿੱਗਣ ਵਾਲੀਆਂ ਹੀ ਆ ਛੱਤਾਂ। ਤੇ ਇਹਦੇ ਵਿੱਚ ਬਾਕੀ ਅਸੀਂ ਆਪਦੇ ਵੱਲੋਂ, ਪੁਲਿਸ ਵੱਲੋਂ, ਸਾਡੇ ਜਿਹੜੇ ਸਾਰੇ ਅਫਸਰ ਕੰਟਰੀਬਿਊਟ ਕਰਨਗੇ, ਦੂਜੇ ਕਰਨਗੇ, ਉਹਦੇ ਵੱਲੋਂ ਅਸੀਂ ਇੱਥੇ ਸੇਵਾ ਕਰਾਂਗੇ ਜੀ। ਤੇ ਇਹ ਤਾਂ ਇੱਕ ਸ਼ੁਰੂਆਤ ਹੈ ਵੀ ਬਾਕੀ ਜਿਹੜੀ ਸਮਾਜ ਸੇਵੀ ਸੰਸਥਾਵਾਂ ਹੈ, ਹੋਰ ਜਿਹੜੇ ਬੰਦੇ ਅੱਗੇ ਆਉਣਾ ਚਾਹੁੰਦੇ ਆ, ਉਹਨਾਂ ਨੂੰ ਕਰਕੇ ਹੋਰ ਵੀ ਜਿੱਥੇ ਆਪਣੇ ਮਕਾਨ ਅ, ਕਿਤੇ ਕਿਸੇ ਦੇ ਕੋਈ ਨੁਕਸਾਨੇ ਗਏ ਆ, ਉਹਨਾਂ ਦੇ ਵਿੱਚ ਆਪਾਂ ਉਹਨਾਂ ਨੂੰ ਸਾਰਿਆਂ ਨੂੰ, ਮੈਂ ਜਿਹੜੇ ਜਾਣ ਪਛਾਣ ਵਾਲੇ ਆ ਤੇ ਜਿੰਨੇ ਸਮਾਜ ਸੇਵੀ ਸੰਸਥਾਵਾਂ, ਉਹਨਾਂ ਨੂੰ ਕਹਿ ਕੇ ਆਪਾਂ ਵੱਧ ਚੜ੍ਹ ਕੇ ਉਹਨਾਂ ਦਾ ਹਿੱਸਾ ਪਵਾ ਕੇ ਤੇ ਆਪਾਂ ਜਿਹੜੇ ਇਸ ਟ੍ਰੈਜਡੀ ਦੇ ਵਿੱਚ ਇਹ ਜਿਹੜਾ ਤਰਾਸਦੀ ਆਪਣੀ ਹੋਈ ਹੈ ਫਲੱਡਸ ਕਰਕੇ, ਇਹਦੇ ਵਿੱਚ ਜਿਹੜੇ ਨੁਕਸਾਨੇ ਗਏ ਆ ਮਕਾਨ ਤੇ ਹੋਰ ਜਿਹੜੀ ਨੁਕਸਾਨ ਹੋਇਆ, ਉਹਦੀ ਆਪਾਂ ਭਰਪਾਈ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਕਿਵੇਂ ਦੇਖਦੇ ਹੋ ਕਿ ਮਾਲਵੇ ਦਾ ਪੁੱਤ ਅ, ਭੁਪਿੰਦਰ ਸਿੰਘ ਔਰ ਜਿਹੜੀ ਡਿਪਟੀ ਕਮਿਸ਼ਨਰ ਹੈ, ਇਹ ਲਗਾਤਾਰ ਹੀ ਹੈ ਬਾੜ੍ਹ ਗ੍ਰਸਤ ਇਲਾਕਿਆਂ ਦੇ ਵਿੱਚ ਲੋਕਾਂ ਦੀ ਮਦਦ ਤੇ ਆਇਆ ਹੈ। ਤਾਂ ਸੁਣਨ ਚ ਆ ਰਿਹਾ ਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਐਸਐਸਪੀ ਨੇ ਜਿਹੜੀ ਹੈ ਕਿ ਰਾਹਤ ਸਮੱਗਰੀ ਪਹੁੰਚਾਈ ਸਰ।
ਪਹਿਲਾਂ ਤਾਂ ਮੈਂ ਤੁਹਾਨੂੰ ਇਹੀ ਕਹੂੰਗਾ ਵੀ ਆਪਾਂ ਸਾਰੇ ਹੀ ਮਾਲਵੇ ਦੇ ਪੁੱਤ ਹਾਂ, ਵੀ ਕੋਈ ਇਹ ਕਹਿਣ ਦੀ ਲੋੜ ਨਹੀਂ। ਇਹਦੇ ਵਿੱਚ ਆਪਾਂ ਨੂੰ ਅਹ, ਮੈਂ ਤਾਂ ਇਹ ਸਮਝਦਾ ਹੁੰਦਾ ਵੀ ਆਪਾਂ ਨੂੰ ਦਿਖਾਵਾ ਕਰਨ ਦੀ ਥਾਂ ਤੇ ਆਪਾਂ ਨੂੰ ਸਾਹਮਣੇ ਸਾਹਮਣੇ ਹੋ ਕੇ ਜਿਹੜਾ ਲੋਕਾਂ ਦੇ ਜਾ ਕੇ ਵਿੱਚ ਜਾ ਕੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਤੇ ਅਹ, ਜਿੰਨੀ ਵੱਧ ਤੋਂ ਵੱਧ ਆਪਾਂ ਕਰ ਸਕਦੇ ਹਾਂ, ਜਿਹਨੂੰ ਇਸ ਵੇਲੇ ਲੋੜ ਹੈ ਅਤੇ ਆਪ ਜਿਹੜੇ ਆਪਣੇ ਜਿਨ੍ਹਾਂ ਦੇ ਕੋਲ ਕੁਝ ਫਾਲਤੂ ਹੈਗਾ ਆਪਦੇ ਕੋਲ, ਆਪਦੇ ਕੋਲੋਂ ਜਿੰਨੀ ਉਹਨਾਂ ਦੀ ਲੋੜ ਹੈ, ਲੋੜ ਤੋਂ ਵੱਧ ਜਿਹਦੇ ਕੋਲ ਕੋਈ ਚੀਜ਼ ਹੈਗੀ, ਉਹਨਾਂ ਨੂੰ ਵੱਧ ਚੜ੍ਹ ਕੇ ਆ ਕੇ ਅੱਗੇ ਹਿੱਸਾ ਪਾਉਣਾ ਚਾਹੀਦਾ ਤੇ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਸਰ, ਰੋਟੀ ਪਾਣੀ ਦੀ ਅ, ਸੁਣਨ ਚ ਆਇਆ ਕਿ ਪੁਲਿਸ ਵੱਲੋਂ ਵੀ ਦੋ ਹਜ਼ਾਰ ਵਿਅਕਤੀਆਂ ਦੀ ਜਿਹੜੀ ਹੈ ਰੋਟੀ ਅ, ਔਰ ਸਵੇਰ ਔਰ ਸ਼ਾਮ ਜਿਹੜੀ ਪਹੁੰਚਾਈ ਜਾ ਰਹੀ ਹੈ ਸਰ?
ਬਿਲਕੁਲ ਜੀ, ਸਾਡੇ ਵੱਲੋਂ ਇੱਕ ਤਾਂ ਜਿਹੜਾ ਟਰਸਟ ਹੈ ਸ਼ੇਰ ਸ਼ਾਹ ਵਲੀ ਟਰਸਟ, ਉੱਥੋਂ ਵੀ ਅ, ਉਹਦਾ ਅ, ਮੇਰੇ ਕੋਲ ਹੀ ਚਾਰਜ ਹੁੰਦਾ, ਉੱਥੋਂ ਵੀ ਲਗਾਤਾਰ ਹੀ ਜਿਹੜਾ ਲੰਗਰ ਬਣ ਕੇ ਜਾਂਦਾ ਰਿਹਾ ਤੇ ਜਿਹੜੇ ਸਾਡੇ ਐਸਐਚਓਜ਼ ਵੱਲੋਂ ਵੀ ਉੱਥੇ ਮੌਕੇ ਤੇ ਵੀ ਲੰਗਰ ਅ, ਜਿਹੜਾ ਬਣਵਾ ਕੇ ਬਣਾ ਕੇ ਆਪ ਤਿਆਰ ਕਰਕੇ ਆਪ ਸੇਵਾ ਕੀਤੀ ਜਾਂਦੀ ਰਹੀ ਹੈ। ਤੇ ਇਹ ਮੈਂ ਇਹਨਾਂ ਨੂੰ ਸਾਡੇ ਐਸਐਚਓਜ਼ ਤੇ ਡੀਐਸਪੀਜ਼ ਨੂੰ ਵੀ ਇਸ ਚੀਜ਼ ਦੀ ਸ਼ਾਬਾਸ਼ੀ ਦਿੰਦਾ ਵੀ ਜਿਨ੍ਹਾਂ ਨੇ ਵੱਧ ਚੜ੍ਹ ਕੇ ਅੱਗੇ ਹੋ ਕੇ ਜਿਹੜਾ ਇਸ ਔਖੀ ਘੜੀ 'ਚ ਲੋਕਾਂ ਦੇ ਨਾਲ ਮਿਲ ਕੇ ਮੋਢਾ ਦੇ ਨਾਲ ਮੋਢਾ ਅ, ਮਿਲਾ ਕੇ ਇਹਨਾਂ ਨੇ ਮਦਦ ਕੀਤੀ ਹੈ।
ਅੱਜ ਸਰ ਸਰਹੱਦੀ ਪਿੰਡ 'ਚ ਪਹੁੰਚੇ, ਜ਼ੀਰੋ ਲਾਈਨ ਤੇ ਪਹੁੰਚੇ ਜਿਹੜੇ ਬਾਰੇ।
ਹਾਂਜੀ, ਇਹ ਸਰਹੱਦੀ ਪਿੰਡ ਹੈ, ਬਿਲਕੁਲ ਨੇੜੇ ਹੀ ਦਰਿਆ ਉੱਤੇ ਹੀ ਵਗਦਾ, ਤਾਂ ਹੀ ਤਾਂ ਦਰਿਆ ਦਾ ਇੱਥੇ ਸਭ ਤੋਂ ਵੱਧ ਮਾਰ ਪਈ ਹੈ ਤੇ ਨਾਲ ਹੀ ਇੱਥੇ ਪਾਕਿਸਤਾਨ ਦੀ ਸਰਹੱਦ ਨਾਲ ਨਾਲ ਲੱਗਦੀ ਹੈ।
ਹਾਂਜੀ ਹਾਂਜੀ, ਤੇ ਪਿੰਡਾਂ ਹੋਰ ਵੀ ਦੌਰਾ ਕਰੋਗੇ ਸਰ?
ਹਾਂਜੀ ਹਾਂਜੀ, ਕੰਮ ਲਗਾਤਾਰ ਹੀ ਚੱਲ ਰਹੇ ਹੈ ਜੀ। ਠੀਕ, ਸਵੇਰੇ ਅਸੀਂ ਨਿਕਲ ਜਾਈਦਾ ਹੈ, ਜਦੋਂ ਜਾਂ ਕਦੇ ਮੈਂ ਤੇ ਡੀਸੀ ਸਾਹਿਬ ਇਕੱਠੇ ਹੁੰਦੇ ਆ, ਕਦੇ ਅਸੀਂ ਅਲੱਗ-ਅਲੱਗ, ਜਿਵੇਂ ਆਪਦੇ ਆਪਦੇ ਜਿੱਥੇ ਜਿੱਥੇ ਸਾਨੂੰ ਪਤਾ ਲੱਗਦਾ ਕਿਤੇ ਲੋੜ ਆ ਉੱਥੇ ਜਾਈਦਾ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।